ਸੋ ਅੱਗੇ ਵਧਦੇ ਹਾਂ, ਪਠਾਨਕੋਟ ਦੇ ਵਿੱਚ ਦੇਰ ਰਾਤ 7 ਸ਼ੱਕੀ ਦੇਖੇ ਗਏ ਨੇ। ਸੋ Police ਦੇ ਵੱਲੋਂ ਜਿਹੜਾ ਕਿ ਇਹ ਕਿਹਾ ਗਿਆ ਕਿ 7 ਸ਼ੱਕੀ ਜਿਹੜੇ ਕਿ ਵਿਅਕਤੀ ਦੇਖੇ ਗਏ ਨੇ ਪਠਾਨਕੋਟ ਦੇ ਵਿੱਚ। ਪਿੰਡ ਫੰਗਟੋਲੀ ਦੇ ਵਿੱਚ ਦੇਰ ਰਾਤ ਇਹ 7 ਸ਼ੱਕੀ ਦੇਖੇ ਗਏ ਤੇ ਪੰਜਾਬ Police ਨੇ 7 ਦੇ ਵਿੱਚੋਂ ਇੱਕ ਦਾ ਸਕੈਚ ਵੀ ਜਾਰੀ ਕੀਤਾ। ਸੋ ਇਹ ਸਕੈਚ ਜਿਹੜਾ ਕਿ ਜਾਰੀ ਕੀਤਾ ਗਿਆ ਪੰਜਾਬ Police ਦੇ ਵੱਲੋਂ, ਜਿਹੜਾ ਕਿ ਸ਼ੱਕੀ ਦੇਖੇ ਗਏ ਸਨ। ਸੋ ਪਠਾਨਕੋਟ ਦੇ ਵਿੱਚ ਲਗਾਤਾਰ ਜਿਹੜੇ ਕਿ ਸ਼ੱਕੀ ਵਿਅਕਤੀ ਦੇਖੇ ਜਾ ਰਹੇ ਨੇ। ਸੋ ਦੇਰ ਰਾਤ ਵੀ 7 ਸ਼ੱਕੀ ਵਿਅਕਤੀ ਜਿਹੜੇ ਕਿ ਦੇਖੇ ਗਏ ਸਨ। ਸੋ ਪੰਜਾਬ Police ਨੇ ਸਕੈਚ ਜਾਰੀ ਕੀਤਾ ਹੈ। ਸੋ ਪਠਾਨਕੋਟ ਦੇ ਵਿੱਚ ਦੇਰ ਰਾਤ ਦੇਖੇ ਗਏ ਨੇ ਸਨ 7 ਸ਼ੱਕੀ, ਸੋ ਜਿਨ੍ਹਾਂ ਦੇ ਵਿੱਚੋਂ ਇੱਕ ਦੇ ਘਰ ਜਾ ਕੇ ਉਹਨਾਂ ਦੇ ਵੱਲੋਂ ਪਾਣੀ ਵੀ ਮੰਗਿਆ ਗਿਆ ਸੀ। ਸੋ ਫਿਲਹਾਲ ਜਿਹੜਾ ਕਿ ਪਠਾਨਕੋਟ ਦੇ ਵਿੱਚ ਲਗਾਤਾਰ ਇਸ ਤਰ੍ਹਾਂ ਦੀ ਜਿਹੜੀ ਕਿ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਕਿ ਸ਼ੱਕੀ ਵਿਅਕਤੀ ਦੇਖੇ ਜਾ ਰਹੇ ਨੇ, ਜਿਸ ਦੇ ਕਰਕੇ ਸੁਰੱਖਿਆ ਏਜੰਸੀਆਂ ਵੀ ਅਲਰਟ ਮੋਡ ਤੇ ਨੇ, ਉਹ ਵੀ ਜਿਹੜੇ ਕਿ ਅਲਰਟ ਹੋ ਚੁੱਕੀਆਂ ਨੇ। ਲਗਾਤਾਰ ਜਿਹੜਾ ਕਿ ਸਰਚ ਆਪਰੇਸ਼ਨ ਵੀ ਜਾਰੀ ਰੱਖਿਆ ਹੋਇਆ। ਸੋ ਪਿੰਡ ਫੰਗਟੋਲੀ ਦੇ ਵਿੱਚ ਦੇਰ ਰਾਤ 7 ਸ਼ੱਕੀ ਦੇਖੇ ਗਏ ਤੇ ਪੰਜਾਬ Police ਦੇ ਵੱਲੋਂ ਇਹਨਾਂ 7 ਸ਼ੱਕੀ ਵਿਅਕਤੀਆਂ ਦੇ ਵਿੱਚੋਂ ਇੱਕ ਵਿਅਕਤੀ ਦਾ ਸਕੈਚ ਵੀ ਜਾਰੀ ਕੀਤਾ ਹੈ। ਸੋ ਇਹ ਸਕੈਚ ਜਿਹੜਾ ਕਿ ਜਾਰੀ ਕੀਤਾ ਗਿਆ ਹੈ ਪੰਜਾਬ Police ਦੇ ਵੱਲੋਂ। ਦੇਰ ਰਾਤ 7 ਸ਼ੱਕੀ ਵਿਅਕਤੀ ਜਿਹੜੇ ਕਿ ਦੇਖੇ ਗਏ ਤੇ ਲਗਾਤਾਰ ਜਿਹੜੇ ਕਿ ਸ਼ੱਕੀ ਵਿਅਕਤੀ ਨੇ ਉਹ ਦੇਖੇ ਜਾ ਰਹੇ ਨੇ। ਸੋ ਪਿੰਡ ਵਾਲੇ ਵੀ ਜਿਹੜੇ ਕਿ ਦਹਿਸ਼ਤ ਦੇ ਵਿੱਚ ਨੇ, ਕਿਉਂਕਿ ਬਾਰ-ਬਾਰ ਇਸ ਤਰ੍ਹਾਂ ਦੇ ਸ਼ੱਕੀ ਵਿਅਕਤੀਆਂ ਨੂੰ ਜਿਹੜਾ ਕਿ ਦੇਖਿਆ ਜਾਣਾ ਇੱਕ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ, ਕਿਉਂਕਿ ਜਿਹੜੇ ਕਿ ਕੋਈ ਵੀ ਜਿਹੜਾ ਕਿ ਹਾਦਸਾ ਜਾਂ ਫਿਰ ਕੋਈ ਅਣਸੁਖਾਵੀ ਘਟਨਾ ਵਾਪਰ ਸਕਦੀ ਹੈ, ਜਿਸ ਦੇ ਕਰਕੇ ਸੁਰੱਖਿਆ ਏਜੰਸੀਆਂ ਅਲਰਟ ਮੋਡ ਤੇ ਨੇ। ਫਿਲਹਾਲ ਜਿਹੜਾ ਕਿ ਪੰਜਾਬ Police ਦੇ ਵੱਲੋਂ ਇੱਕ ਸਕੈਚ ਜਿਹੜਾ ਕਿ ਸ਼ੱਕੀ ਵਿਅਕਤੀ ਦਾ ਉਹ ਜਾਰੀ ਕਰ ਦਿੱਤਾ ਹੈ। ਪੰਜਾਬ Police ਦੇ ਵੱਲੋਂ 7 ਦੇ ਵਿੱਚੋਂ ਇੱਕ ਦਾ ਸਕੈਚ ਜਾਰੀ ਕੀਤਾ ਗਿਆ। ਪਿੰਡ ਫੰਗਟੋਲੀ ਦੇ ਵਿੱਚ ਦੇਰ ਰਾਤ 7 ਸ਼ੱਕੀ ਵਿਅਕਤੀ ਦੇਖੇ ਗਏ ਸਨ।
ਨਾਈਟ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਫੰਗਟੋਲੀ ਦੇ ਏਰੀਏ 'ਚ ਤਕਰੀਬਨ 7 ਜਿਹੜੇ ਸ਼ੱਕੀ ਬੰਦੇ ਦੇਖੇ ਗਏ ਆ। ਇਹ ਇੱਕ ਘਰ ਸੀ ਪਹਾੜ ਦੇ ਉੱਪਰ, ਉਹਦੇ ਉੱਪਰ ਜਿਹੜੇ ਆ ਕਿ ਵੀ ਉਸ ਘਰ 'ਚ ਕੁਝ ਬੰਦੇ ਪਾਣੀ ਪੀਣ ਆਏ ਸੀ ਤੇ ਜਦੋਂ ਆਪਾਂ ਇਨੀਸ਼ੀਅਲ ਪੁੱਛਗਿੱਛ ਕੀਤੀ ਹੈ ਤੇ ਉਹਨਾਂ ਨੇ ਦੱਸਿਆ ਕਿ ਇਹ ਬੰਦੇ ਕੋਈ ਸ਼ੱਕੀ ਜਾਪਦੇ ਆ ਤੇ ਜੰਗਲ ਵਾਲੀ ਸਾਈਡ ਤੋਂ ਆਏ ਸੀ ਤੇ ਪਾਣੀ ਮੰਗ ਕੇ ਉਧਰ ਨੂੰ ਚਲੇ ਗਏ। ਇਹਦੇ ਕਈ ਐਂਗਲ ਹੋ ਸਕਦੇ ਆ, ਕੋਈ ਜੰਗਲ 'ਚ ਵੀ ਕੰਮਕਾਰ ਕਰਦਾ ਹੋ ਸਕਦਾ ਕਿ ਵੀ ਉਧਰ ਨੂੰ ਆਇਆ ਹੋਵੇ, ਪਾਣੀ ਮੰਗਿਆ ਹੋਵੇ, ਜਾਂ ਇਹ ਜਿਸ ਤਰ੍ਹਾਂ ਦੱਸਿਆ ਗਿਆ ਕਿ ਵੀ ਸ਼ੱਕੀ ਬੰਦੇ ਵੀ ਹੋ ਸਕਦੇ ਆ। ਸਾਰੇ ਐਂਗਲ ਆਪਾਂ ਵੈਰੀਫਾਈ ਕਰ ਰਹੇ ਆ। ਸਵੇਰੇ ਅੱਜ ਉੱਥੇ ਜਿਹੜਾ ਉਹ ਮਿਲਟਰੀ ਤੇ Police ਵੱਲੋਂ ਜੁਆਇੰਟ ਸਰਚ ਕੀਤੀ ਜਾ ਰਹੀ ਹੈ ਇਸ ਏਰੀਏ 'ਚ ਤੇ ਆਪਾਂ ਜਿਹੜਾ ਕੱਲਾ ਕੱਲਾ ਏਰੀਆ ਉਹ ਸਾਰਾ ਚੈੱਕ ਕਰਾਂਗੇ ਤੇ ਇਹਦੇ ਬਾਅਦ ਜਿਹੜੀ ਵੀ ਗੱਲ ਸਾਹਮਣੇ ਆਂਦੀ ਤੁਹਾਡੇ ਨਾਲ ਸ਼ੇਅਰ ਕਰਤੀ ਜਾਏਗੀ।
ਸਰ, ਕੋਈ ਹੁਲੀਆ ਵਗੈਰਾ ਜਾਂ ਕੋਈ ਉਹਨਾਂ ਕੋਲ ਅਸਲੇ ਵਗੈਰਾ ਪਤਾ ਚੱਲਿਆ?
ਜੀ, ਅਸਲਾ ਉਹਨਾਂ ਕੋਲ ਕੋਈ ਨਹੀਂ ਸੀ। ਜਿਨ੍ਹਾਂ ਨੇ ਦੇਖਿਆ ਉਹਨਾਂ ਦੇ ਅਨੁਸਾਰ ਉਹਨਾਂ ਨੇ ਕਿਹਾ ਕਿ ਵੀ ਸੱਤ ਕੁ ਬੰਦੇ ਸੀ ਤੇ ਇਹ ਜੰਗਲ ਵਾਲੀ ਸਾਈਡ ਤੇ ਪਿਛਲੀ ਸਾਈਡ ਤੋਂ ਚੜ੍ਹ ਕੇ ਉੱਧਰ ਉਹਨਾਂ ਦੇ ਘਰ ਵੱਲ ਆਏ ਸੀ ਤੇ ਉਹਨਾਂ ਨੇ ਪਾਣੀ ਮੰਗਿਆ ਸੀ ਤੇ ਬਾਕੀ ਅਸਲਾ ਉਹਨਾਂ ਕੋਲ ਕੋਈ ਨਹੀਂ ਸੀ ਤੇ ਉਹਨਾਂ ਦੇ ਅਨੁਸਾਰ ਇਹ ਸ਼ੱਕੀ ਬੰਦੇ ਲੱਗ ਰਹੇ ਸੀ ਤੇ ਆਪਾਂ ਇਸ ਲਈ ਇਹਨੂੰ ਬੜੇ ਸੀਰੀਅਸਲੀ ਲਿਆ ਇਸ ਚੀਜ਼ ਨੂੰ ਤੇ ਆਪਾਂ ਇਹਨੂੰ ਚੈੱਕ ਕਰ ਰਹੇ ਹਾਂ। ਬਾਕੀ ਜਿਹੜੀ ਕੋਈ ਗੱਲ ਸਾਹਮਣੇ ਆਏਗੀ, ਤੁਹਾਨੂੰ ਦੱਸ ਦਿੱਤੀ ਜਾਏਗੀ।
ਸਰ, ਇਸ ਤੋਂ ਪਹਿਲੇ ਵੀ ਚੱਕ ਸੈਨਾ ਦੀ ਵਰਦੀ ਦੇ ਵਿੱਚ ਦੇਖੇ ਗਏ ਸੀਗੇ, ਕੀ ਲੱਗਦਾ ਕਿ ਉਹਦੇ ਨਾਲ ਇਹ ਰਲਦੇ ਮਿਲਦੇ ਹੋਣ?
ਜੀ, ਇਹਦੇ 'ਚ ਕੋਈ ਸੈਨਾ ਦੀ ਵਰਦੀ ਵਾਲੀ ਗੱਲ ਉਹਨਾਂ ਨੇ ਕੀਤੀ ਨਹੀਂ, ਉਹ ਸਿਵਲ ਕੱਪੜਿਆਂ 'ਤੇ ਸੀ। ਬਾਕੀ ਕਿਉਂਕਿ ਦੇਖੋ ਸਾਨੂੰ ਇਨਫੋਰਮੇਸ਼ਨ ਦਿੱਤੀ ਹੈ ਤਾਂ ਸਾਡਾ ਫਰਜ਼ ਹੈ ਉਹਨੂੰ ਵੈਰੀਫਾਈ ਕਰਨਾ ਤੇ ਅੱਜ ਆਪਾਂ ਇਸੇ ਕਾਰਨ ਅਰਲੀ ਮਾਰਨਿੰਗ ਇੱਥੇ ਇਕੱਠੇ ਹੋਏ। ਮੇਰੇ ਨਾਲ ਮੁਤੱਲਕ ਐਸਐਚਓਜ਼ ਵੀ ਆਏ ਆ ਤੇ ਆਪਾਂ ਸਾਰੇ ਏਰੀਆ ਦੀ ਸਰਚ ਕਰਾਂਗੇ ਆਰਮੀ ਦੇ ਨਾਲ ਰਲ ਕੇ ਤੇ ਫਿਰ ਉਹਦੇ ਬਾਅਦ ਜਿਹੜੀ ਗੱਲ ਸਾਹਮਣੇ ਆਉਂਦੀ ਹੈ ਉਹ ਆਪਾਂ ਤੁਹਾਨੂੰ ਦੱਸਾਂਗੇ। ਆਪਾਂ ਕੋਈ ਵੀ ਜਿੱਥੇ ਵੀ ਸਾਨੂੰ ਸ਼ੱਕ ਹੁੰਦਾ, ਉਹ ਚੀਜ਼ ਨੂੰ ਆਪਾਂ ਲਾਈਟਲੀ
ਸੋ ਪੰਜਾਬ ਪੁਲਿਸ ਨੇ 7 ਦੇ ਵਿੱਚੋਂ ਇੱਕ ਦਾ ਸਕੈਚ ਜਾਰੀ ਕੀਤਾ ਗਿਆ। ਦੱਸਦੀ ਕਿ ਪੁਲਿਸ ਵੱਲੋਂ ਵੀ ਕਿਹਾ ਗਿਆ ਕਿ ਜਿਹੜੇ ਕਿ ਸ਼ੱਕੀ ਵਿਅਕਤੀ ਦੇਖੇ ਗਏ ਸਨ, ਲਗਾਤਾਰ ਸਰਚ ਆਪਰੇਸ਼ਨ ਹੈ ਜਿਹੜਾ ਕਿ ਉਹ ਜਾਰੀ ਰੱਖਿਆ ਹੋਇਆ ਤੇ ਜਲਦ ਹੀ ਇਹਨਾਂ ਨੂੰ ਕਾਬੂ ਕਰ ਲਿਆ ਜਾਵੇਗਾ। ਫਿਲਹਾਲ ਜਿਹੜੇ ਕਿ ਆਸ-ਪਾਸ ਦੇ ਲੋਕਾਂ ਨੂੰ ਵੀ ਕਿਹਾ ਗਿਆ ਹੈ ਕਿ ਡਰਨ ਦੀ ਲੋੜ ਨਹੀਂ, ਪੰਜਾਬ ਪੁਲਿਸ ਹੈ ਜਿਹੜੀ ਕਿ ਉਹਨਾਂ ਦੇ ਵੱਲੋਂ ਸਰਚ ਆਪਰੇਸ਼ਨ ਹੈ ਜਿਹੜਾ ਕਿ ਜਾਰੀ ਰੱਖਿਆ ਹੋਇਆ ਤੇ ਇੱਕ ਸ਼ੱਕੀ ਵਿਅਕਤੀ ਦਾ ਸਕੈਚ ਵੀ ਜਾਰੀ ਕਰ ਦਿੱਤਾ ਗਿਆ ਹੈ।